ਗੈਂਗਸਟਰ ਲਾਰੈਂਸ ਦੇ ਇੰਟਰਵਿਊ ਮਾਮਲੇ 'ਚ high court ਨੇ ਪੰਜਾਬ ਸਰਕਾਰ ਨੂੰ ਪਾਈ ਝਾੜ। ਕਿਹਾ, ਮੋਹਾਲੀ ਦੇ ਤਤਕਾਲੀ SSP ਤੇ ਹਾਲੇ ਤੱਕ ਕਿਉਂ ਨਹੀਂ ਹੋਈ ਕਾਰਵਾਈ'। ਮਾਮਲੇ ਦੀ ਜਾਂਚ ਕੌਣ ਕਰੇਗਾ,ਇਹ ਕੋਰਟ ਕਰੇਗੀ ਤੈਅ। ਪ੍ਰਸ਼ਾਸਨ ਦੇ ਭਰੋਸੇ ਤੋਂ ਬਾਅਦ ਬੁੱਢੇ ਨਾਲੇ ਤੇ ਪ੍ਰਦਰਸ਼ਨ ਹੋਇਆ ਖਤਮ। 2 ਦਿਨ ਬਾਅਦ ਮੁੱਖ ਮੰਤਰੀ ਨਾਲ ਮੁਲਾਕਾਤ ਦਾ ਮਿਲਿਆ ਭਰੋਸਾ। ਪ੍ਰਦੂਸ਼ਿਤ ਹੋ ਚੁੱਕੇ ਬੁੱਢੇ ਨਾਲੇ ਨੂੰ ਲੈ ਕੇ ਲੁਧਿਆਣਾ 'ਚ ਹੋਇਆ ਵੱਡਾ ਰੋਸ ਮੁਜ਼ਾਹਰਾ। ਸੁਖਬੀਰ ਬਾਦਲ ਨੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਡਿਉਢੀ 'ਚ ਕੀਤੀ ਪਹਿਰੇਦਾਰੀ। ਨੀਲਾ ਚੋਲਾ ਪਾ ਕੇ ਹੱਥ 'ਚ ਫੜਿਆ ਬਰਛਾ, ਗਲ 'ਚ ਪਾਈ ਤਨਖਾਹੀਏ ਵਾਲੀ ਤਖਤੀ। ਲੰਗਰ ਹਾਲ 'ਚ ਬਰਤਨਾਂ ਦੀ ਵੀ ਕੀਤੀ ਸੇਵਾ। ਅਕਾਲ ਤਖਤ ਸਾਹਿਬ ਤੋਂ ਤਨਖਾਹੀਏ ਐਲਾਨੇ ਗਏ ਬਾਕੀ ਆਗੂਆਂ ਨੇ ਵੀ ਨਿਭਾਈ ਸੇਵਾ। ਭੂੰਦੜ, ਮਜੀਠੀਆ, ਚੀਮਾ ਸਣੇ ਤਮਾਮ ਲੀਡਰਾਂ ਨੇ ਸਾਫ਼ ਕੀਤੇ ਵਾਸ਼ਰੂਮ। ਬੀਬੀ ਜਗੀਰ ਕੌਰ ਨੇ ਵੀ ਕੀਤੀ ਸੇਵਾ। ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਹਰਵਿੰਦਰ ਸਰਨਾ ਦੇ ਤੇਵਰ ਤਲਖ। ਬੋਲੇ ਗਿਆਨੀ ਹਰਪ੍ਰੀਤ ਸਿੰਘ, ਝੂਠ ਤੇ ਦਗਾ ਦੇਣ ਚ ਨੇ ਨੰਬਰ 1, RSS ਵਾਲੇ ਇਹਨਾਂ ਤੋਂ ਕਰਵਾ ਰਹੇ ਨੇ ਸਾਰੇ ਕੰਮ। ਚੰਡੀਗੜ੍ਹ 'ਚ PM Modi ਨੇ ਤਿੰਨ ਨਵੇਂ ਕ੍ਰਿਮੀਨਲ ਕਾਨੂੰਨਾਂ ਦੀ ਕੀਤੀ ਸਮੀਖਿਆ। PM ਬੋਲੇ, ਦੇਸ਼ ਨੂੰ ਅੰਗਰੇਜ਼ੀ ਕਾਨੂੰਨਾਂ ਤੋਂ ਮਿਲੀ ਮੁਕਤੀ, ਹੁਣ ਤਰੀਕ ਤੇ ਤਰੀਕ ਦੇ ਲੰਘ ਗਏ ਦਿਨ। ਸਰਕਾਰੀ ਨੌਕਰੀਆਂ ਨੂੰ ਲੈ ਕੇ CM ਮਾਨ ਦਾ ਵੱਡਾ ਐਲਾਨ। ਬੋਲੇ, ਉਮੀਦਵਾਰਾਂ ਨੂੰ ਉਮਰ 'ਚ ਦੇਵਾਂਗੇ ਰਿਆਇਤ। ਕਈ ਲੋਕਾਂ ਦੀ ਨਾਅਰੇ ਲਾਉਂਦੇ ਲਾਉਂਦੇ ਲੰਘ ਗਈ ਹੈ ਨੌਕਰੀ ਦੀ ਉਮਰ। ਘੱਟ ਝਾੜ ਕਰਕੇ ਨਹੀਂ ਪੂਰਾ ਹੋ ਸਕਿਆ ਝੋਨੇ ਦੀ ਖਰੀਦ ਦਾ ਟਾਰਗੇਟ। ਮੰਤਰੀ ਕਟਾਰੂਚੱਕ ਬੋਲੇ, ਐਤਕੀ ਸਿਰਫ 173.50 ਲੱਖ ਮੀਟ੍ਰਿਕ ਟਨ ਹੀ ਝੋਨਾ ਖਰੀਦਿਆ, 185 ਲੱਖ ਦਾ ਸੀ ਟਾਰਗੇਟ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰਕ ਤਾਂ ਪੈਂਦਾ ਹੈ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਲਾਰੈਂਸ ਦੀ ਇੰਟਰਵਿਊ ਮਾਮਲੇ ਤੋਂ। ਇਸ ਮਾਮਲੇ ਦੇ ਵਿੱਚ high court ਤੋਂ ਮੁੜ ਫਟਕਾਰ ਲੱਗੀ ਹੈ। high court ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ ਕਿ ਉਸ ਵੇਲੇ ਦੇ SSP ਤੇ ਹਾਲੇ ਤੱਕ ਕਾਰਵਾਈ ਕਿਉਂ ਨਹੀਂ ਹੋਈ। ਉਹਨਾਂ ਕਿਹਾ ਕਿ ਸਰਕਾਰ ਦੱਸੇ ਕਿ ਉਹਨਾਂ ਨੂੰ ਇੰਟਰਵਿਊ ਦਾ ਪਤਾ ਕਿਵੇਂ ਲੱਗਿਆ। high court ਨੇ ਹੋਮ ਸੈਕਟਰੀ ਨੂੰ ਫਟਕਾਰ ਲਾਈ ਔਰ ਹੋਮ ਸੈਕਟਰੀ ਨੂੰ 10 ਦਸੰਬਰ ਤੱਕ ਦਾ high court ਨੇ ਸਮਾਂ ਦਿੱਤਾ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੌਣ ਕਰੇਗਾ,ਇਹ ਅਸੀਂ ਤੈਅ ਕਰਾਂਗੇ। ਉਹਨਾਂ ਕਿਹਾ ਕਿ ਹੁਣ ਅਸੀਂ ਚੀਫ ਸੈਕਟਰੀ ਨੂੰ ਹੀ ਤਲਬ ਕਰਾਂਗੇ। ਦਰਅਸਲ ਪਿਛਲੀ ਸੁਣਵਾਈ ਦੌਰਾਨ high court ਨੇ ਮੋਹਾਲੀ ਦੇ ਤਤਕਾਲੀ SSP ਵਿਵੇਕਸ਼ੀਲ ਸੋਨੀ ਤੇ ਕਾਰਵਾਈ ਕਰਨ ਦੇ ਸਖਤ ਆਦੇਸ਼ ਦਿੱਤੇ ਸੀ, ਪਰ ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਾ ਹੋਣ ਦੇ ਚੱਲਦੇ high court ਨੇ ਹੁਣ ਮੁੜ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ।
high court ਨੇ ਮੋਹਾਲੀ ਦੇ ਤਤਕਾਲੀਨ SSP ਵਿਵੇਕਸ਼ੀਲ ਸੋਨੀ ਤੇ ਕਾਰਵਾਈ ਨਾ ਕਰਨ ਤੇ ਹੋਮ ਸੈਕਟਰੀ ਨੂੰ ਫਟਕਾਰ ਲਾਈ ਅਤੇ ਕਿਹਾ ਕਿ ਜਦੋਂ ਜੇਲ੍ਹ 'ਚ ਕੁਝ ਗਲਤ ਹੁੰਦਾ ਹੈ ਤਾਂ ਸੁਪਰਡੈਂਟ ਨੂੰ ਸਸਪੈਂਡ ਕਰਦੇ ਨੇ, ਤਾਂ ਫਿਰ SSP ਤੇ ਕਾਰਵਾਈ ਕਿਉਂ ਨਹੀਂ ਹੋਈ? high court ਨੇ ਹੋਮ ਸੈਕਟਰੀ ਨੂੰ 10 ਦਸੰਬਰ ਤੱਕ ਦਾ ਸਮਾਂ ਦਿੱਤਾ। ਇਹਨਾਂ 10 ਦਿਨਾਂ 'ਚ ਕੋਰਟ ਨੇ ਦੱਸਣਾ ਹੋਏਗਾ ਕਿ ਪੁਲਿਸ ਅਧਿਕਾਰੀਆਂ ਦੇ ਖਿਲਾਫ ਜਾਂਚ ਕਿਸ ਨੂੰ ਸੌਂਪੀ ਜਾਏ। ਉੱਥੇ high court ਨੇ ਲਾਰੈਂਸ ਦੇ ਇੰਟਰਵਿਊ ਤੋਂ ਬਾਅਦ ਕੀਤੀ ਗਈ DGP ਦੀ ਪ੍ਰੈਸ ਕਾਨਫਰੰਸ ਤੇ ਵੀ ਸਵਾਲ ਕੀਤੇ ਅਤੇ ਪੁੱਛਿਆ ਕਿ ਪੁਲਿਸ ਨੂੰ ਕਿਵੇਂ ਪਤਾ ਚੱਲਿਆ ਕਿ ਲਾਰੈਂਸ ਦਾ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਇਆ। ਦਰਅਸਲ high court 'ਚ DGP ਦੀ ਪ੍ਰੈਸ ਕਾਨਫਰੰਸ ਦੀ ਪੂਰੀ ਟਰਾਂਸਕ੍ਰਿਪਟ ਸੌਂਪੀ ਗਈ ਸੀ। ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ 'ਚ DGP Punjab ਨੇ ਕਿਹਾ ਸੀ ਕਿ ਲਾਰੈਂਸ ਦਾ ਇੰਟਰਵਿਊ ਪੰਜਾਬ 'ਚ ਨਹੀਂ ਹੋਇਆ। ਹਾਲਾਂਕਿ ਬਾਅਦ 'ਚ ਜਦੋਂ ਜਾਂਚ ਹੋਈ ਤਾਂ ਪਤਾ ਚੱਲਿਆ ਕਿ ਲਾਰੈਂਸ ਦਾ ਇੱਕ ਇੰਟਰਵਿਊ ਮੋਹਾਲੀ ਦੇ CIA staff 'ਚ ਹੋਇਆ ਸੀ ਤੇ ਦੂਸਰਾ ਰਾਜਸਥਾਨ 'ਚ। ਤੇ ਤਾਜ ਮਹਿਲ ਨੂੰ ਉਡਾਉਣ ਦੀ ਧਮਕੀ ਮਿਲੀ ਹੈ ਬੰਬ ਨਾਲ। ਤਾਂ ਆਗਰਾ ਦਾ ਤਾਜ ਮਹਿਲ ਉਡਾਉਣ ਦੀ ਧਮਕੀ ਆਈ ਹੈ ਟੂਰਿਜ਼ਮ ਵਿਭਾਗ ਨੂੰ। ਇਹ ਧਮਕੀ ਭਰੀ ਮੇਲ ਮਿਲੀ ਹੈ ਔਰ ਧਮਕੀ ਤੋਂ ਬਾਅਦ ਤਾਜ ਮਹਿਲ ਦੀ ਸੁਰੱਖਿਆ ਵਧਾ ਦਿੱਤੀ ਗਈ। CISF ਦੀ ਟੀਮ ਤਾਜ ਮਹਿਲ ਦੀ ਚੈਕਿੰਗ ਕਰ ਰਹੀ ਹੈ, ਮੇਲ ਕਰਨ ਵਾਲਿਆਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸੋ ਤਾਜ ਮਹਿਲ ਨੂੰ ਬੰਬ ਨਾਲ ਉਡਾਏ ਜਾਣ ਦੀ ਧਮਕੀ ਆਈ ਹੈ ਮੇਲ ਦੇ ਜ਼ਰੀਏ ਔਰ ਉਸ ਤੋਂ ਬਾਅਦ ਤਾਜ ਮਹਿਲ ਦੀ ਸੁਰੱਖਿਆ ਵਧਾ ਦਿੱਤੀ ਗਈ। ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ ਸਜ਼ਾ ਦੇ ਪਹਿਲੇ ਦਿਨ ਸੁਖਬੀਰ ਬਾਦਲ ਵੱਲੋਂ ਸੇਵਾਦਾਰ ਦੇ ਤੌਰ ਤੇ ਸੇਵਾ ਨਿਭਾਈ ਗਈ। ਪਹਿਲੇ ਦਿਨ ਦੀ ਸਜ਼ਾ 'ਚ ਸੁਖਬੀਰ ਬਾਦਲ ਨੇ ਦਰਬਾਰ ਸਾਹਿਬ ਦੇ ਬਾਹਰ ਡਿਉਢੀ 'ਚ ਪਹਿਰੇਦਾਰੀ ਕੀਤੀ। ਸੁਖਬੀਰ ਬਾਦਲ ਨੇ ਨੀਲਾ ਚੋਲਾ ਪਾਇਆ ਹੋਇਆ ਸੀ ਤੇ ਹੱਥ 'ਚ ਬਰਛਾ ਫੜਿਆ ਸੀ। ਉਹਨਾਂ ਦੇ ਗਲੇ 'ਚ ਤਨਖਾਹੀਏ ਵਾਲੀ ਤਖਤੀ ਸੀ। ਇਸ ਤੋਂ ਬਾਅਦ ਉਹਨਾਂ ਨੇ ਲੰਗਰ ਹਾਲ 'ਚ ਬਰਤਨਾਂ ਦੀ ਸੇਵਾ ਕੀਤੀ। ਸੁਖਬੀਰ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਦੋਨਾਂ ਨੂੰ ਬਾਥਰੂਮ ਦੀ ਸਫਾਈ ਕਰਨ ਦੀ ਛੂਟ ਹੈ। ਦਰਅਸਲ ਸੁਖਬੀਰ ਬਾਦਲ ਦੇ ਪੈਰ 'ਚ ਫ੍ਰੈਕਚਰ ਹੈ ਤੇ ਸੁਖਦੇਵ ਸਿੰਘ ਢੀਂਡਸਾ ਦੀ ਸਿਹਤ ਢਿੱਲੀ ਹੈ।
ਮੇਰੇ ਲਈ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਰੱਬ ਦਾ ਹੁਕਮ ਹੈ, ਉਹ ਮੈਂ ਮੰਨ ਲਿਆ ਬਸ।
ਅੱਜ ਸੇਵਾ ਕੀਤੀ, ਕਿਦਾਂ ਲੱਗਾ ਜੀ?
ਬਹੁਤ ਅੱਛਾ ਲੱਗਿਆ ਜੀ, ਬਹੁਤ ਸੰਤੁਸ਼ਟੀ ਮਨ ਦੀ ਹੋਈ ਹੈ।
ਸੋਮਵਾਰ ਨੂੰ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਈ, ਜਿਸ ਵਿੱਚ ਸੁਖਬੀਰ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਦੌਰਾਨ ਹੋਰ ਕੈਬਨਿਟ ਮੰਤਰੀਆਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਹੈ। ਤਾਂ ਅਕਾਲੀ ਦਲ ਦੇ ਵੱਖ-ਵੱਖ ਆਗੂਆਂ ਨੂੰ ਜਿਹੜੀ ਜਿਹੜੀ ਸੇਵਾ ਲਗਾਈ ਗਈ ਸੀ, ਉਹ ਸੇਵਾ ਅੱਜ ਅਕਾਲੀ ਦਲ ਦੇ ਆਗੂ ਨਿਭਾਉਂਦੇ ਨਜ਼ਰ ਆਏ ਨੇ। ਵੱਖ-ਵੱਖ ਤਸਵੀਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੀਲਾ ਚੋਲਾ ਪਾ ਕੇ, ਹੱਥ 'ਚ ਬਰਛਾ ਫੜ ਕੇ ਉਹਨਾਂ ਵੱਲੋਂ ਪਹਿਲਾਂ ਅਕਾਲ ਤਖਤ ਸਾਹਿਬ ਦੀ ਸ਼੍ਰੀ ਦਰਬਾਰ ਸਾਹਿਬ ਦੀ ਡਿਉਢੀ ਤੇ ਸੇਵਾਦਾਰ ਦੀ ਸੇਵਾ ਨਿਭਾਈ ਗਈ। ਸੁਖਦੇਵ ਸਿੰਘ ਢੀਂਡਸਾ ਵੱਲੋਂ ਵੀ ਇਹੀ ਸੇਵਾ ਨਿਭਾਈ ਗਈ, ਪਰ ਜਿਹੜੇ ਬਾਕੀ ਅਕਾਲੀ ਆਗੂ ਸੀ ਉਹਨਾਂ ਨੂੰ ਬਾਥਰੂਮ ਸਾਫ਼ ਕਰਨ ਦੀ ਸੇਵਾ ਲਾਈ ਗਈ ਸੀ। ਸੁਖਬੀਰ ਬਾਦਲ ਤੇ ਢੀਂਡਸਾ ਨੂੰ ਇਹ ਸੇਵਾ ਨਹੀਂ ਲੱਗੀ ਸੀ ਕਿਉਂਕਿ ਸੁਖਬੀਰ ਬਾਦਲ ਦੇ ਪੈਰ 'ਚ ਫ੍ਰੈਕਚਰ ਹੈ ਔਰ ਢੀਂਡਸਾ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਸੀ। ਪਰ ਬਾਕੀ ਆਗੂ ਬਲਵਿੰਦਰ ਸਿੰਘ ਭੂੰਦੜ, ਬਿਕਰਮ ਸਿੰਘ ਮਜੀਠੀਆ, ਡਾਕਟਰ ਦਲਜੀਤ ਚੀਮਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਸੋਹਣ ਸਿੰਘ ਠੰਡਲ, ਸੁਰਜੀਤ ਸਿੰਘ ਰਖੜਾ, ਮਹੇਸ਼ਿੰਦਰ ਸਿੰਘ ਗਰੇਵਾਲ, ਇਹ ਸਾਰੇ ਆਗੂ ਬਾਥਰੂਮ ਦੀ ਸਫਾਈ ਦੀ ਸੇਵਾ ਨਿਭਾਉਂਦੇ ਨਜ਼ਰ ਆਏ। ਉਸ ਤੋਂ ਬਾਅਦ ਇਹਨਾਂ ਵੱਲੋਂ ਜੂਠੇ ਬਰਤਨਾਂ ਦੀ ਜਾਂ ਜੋੜੇ ਝਾੜਨ ਦੀ ਸੇਵਾ ਵੀ ਨਿਭਾਈ ਗਈ, ਪਰ ਇਹ ਸਾਰੇ ਸਭ ਤੋਂ ਪਹਿਲਾਂ ਬਾਥਰੂਮ ਦੀ ਸੇਵਾ ਨਿਭਾਉਣ ਪਹੁੰਚੇ ਸੀ। ਤੇ ਖਬਰ ਲੁਧਿਆਣਾ ਤੋਂ, ਜਿੱਥੇ ਹਜ਼ਾਰਾਂ ਲੋਕ ਬੁੱਢੇ ਨਾਲੇ ਨੂੰ ਲੈ ਕੇ ਪ੍ਰਦਰਸ਼ਨ ਕਰਨ ਪਹੁੰਚੇ ਸਨ। ਪ੍ਰਦਰਸ਼ਨਕਾਰੀਆਂ ਅਤੇ ਡਾਈਂਗ ਇੰਡਸਟਰੀ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਵਾਦ ਨਾ ਹੋਵੇ, ਇਸ ਨੂੰ ਦੇਖਦੇ ਹੋਏ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਤੇ ਪ੍ਰਦਰਸ਼ਨਕਾਰੀਆਂ ਨੂੰ PAU ਦੇ ਬਾਹਰ ਹੀ ਰੋਕ ਦਿੱਤਾ ਗਿਆ। ਕਰੀਬ 35 ਲੋਕਾਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ।
ਤਕਰੀਬਨ 30-35 ਲੋਕ ਜਿਹੜੇ ਡਿਟੇਨ।
ਕੁਝ ਸਮਝਾਇਆ ਵੀ ਜਾ ਰਿਹਾ, ਲੋਕਾਂ ਦੀ ਆਮ ਰੂਟੀਨ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਬਟ ਆਬਵੀਅਸਲੀ ਉਹਨਾਂ ਨੂੰ ਸਮਝਾਇਆ ਜਾਏਗਾ, ਕਾਨੂੰਨ ਕਿਸੇ ਨੂੰ ਹੱਥ ਲੈਣ ਦੀ ਆਗਿਆ ਨਹੀਂ, ਤਾਂ ਆਪਣਾ ਜੋ ਲੀਗਲ ਪ੍ਰੋਸੀਜਰ ਹੈ ਉਹ ਅਡਾਪਟ ਕਰਨ, ਇਹ ਜਿਹੜਾ ਤਰੀਕਾ ਠੀਕ ਨਹੀਂ।
ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲਏ ਜਾਣ ਤੋਂ ਬਾਅਦ ਬਾਕੀ ਪ੍ਰਦਰਸ਼ਨਕਾਰੀ ਬੈਰੀਕੇਡਿੰਗ ਤੋੜਦੇ ਹੋਏ ਅੱਗੇ ਵਧ ਗਏ। ਇਸ ਦੌਰਾਨ ਇੱਕ ਪੁਲਿਸ ਕਰਮੀ ਵੀ ਧੱਕਾ ਮੁੱਕੀ ਦੌਰਾਨ ਜ਼ਖਮੀ ਹੋ ਗਿਆ।
ਉਹ ਬਾਅਦ ਇਕੱਠੇ ਹੋ ਕੇ ਆ ਗਏ ਯਾਰ, ਧੱਕਾ ਮੁੱਕੀ ਕਰ ਰਹੇ ਸੀਗੇ। ਠੀਕ ਹੈ, ਮੈਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫਿਰ ਜ਼ਿਆਦਾ ਐਗਰੈਸਿਵ ਹੋ ਗਏ।
ਜ਼ਿਕਰਯੋਗ ਹੈ ਕਿ ਵੱਧਦੇ ਪ੍ਰਦੂਸ਼ਣ ਦੇ ਚੱਲਦੇ ਬੁੱਢੇ ਨਾਲੇ ਨੂੰ ਬੰਦ ਕਰਵਾਉਣ ਨੂੰ ਲੈ ਕੇ ਲੱਖਾ ਸਿਧਾਣਾ ਨੇ ਪ੍ਰਦਰਸ਼ਨ ਦਾ ਐਲਾਨ ਕੀਤਾ ਸੀ। ਤੇ ਸੰਸਦ ਦੇ ਸਰਦਰੁੱਤ ਸੈਸ਼ਨ ਦੇ 6ਵੇਂ ਦਿਨ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਇੰਡੀਆ ਬਲਾਕ ਦੇ ਨੇਤਾਵਾਂ ਨੇ ਸੰਸਦ ਦੇ ਬਾਹਰ ਪ੍ਰਦਰਸ਼ਨ ਕੀਤਾ। ਵਿਰੋਧੀ ਧਿਰ ਦੇ ਆਗੂਆਂ ਨੇ ਅਡਾਨੀ ਅਤੇ ਉੱਤਰ ਪ੍ਰਦੇਸ਼ ਦੇ ਸੰਭਲ 'ਚ ਹੋਈ ਹਿੰਸਾ ਨੂੰ ਲੈ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ 'ਚ ਲੋਕ ਸਭਾ ਦੇ ਨੇਤਾ ਵਿਰੋਧੀ ਧਿਰ ਰਾਹੁਲ ਗਾਂਧੀ, ਕਾਂਗਰਸ ਐਮਪੀ ਪ੍ਰਿਯੰਕਾ ਗਾਂਧੀ ਸ਼ਾਮਿਲ ਹੋਏ। ਸਪਾ ਅਤੇ ਟੀਐਮਸੀ ਨਹੀਂ ਆਏ।
मैं मानती हूँ कि इंडिया ब्लॉक के सदस्य हर रीजनल पार्टी से भी आते हैं, उनके रीजनल इंटरेस्ट भी हैं और उसको दरकिनार नहीं किया जा सकता। अगर आग संभल में लगी है, अब अजमेर में लगाने की बारी है। कल हाजी अली में लगा देंगे, परसों निजामुद्दीन में आकर लगा देंगे। जहां जहां इनको सूट करेगा वहां वहां करेंगे। और वो जो यूएस कोर्ट का इंडाइटमेंट है वो भ्रष्टाचार का क्लियर कट मुद्दा है, तो वो हम सब एकजुट होकर ये आवाज़ कर रहे हैं।
ਸਦਨ ਦੀ ਕਾਰਵਾਈ ਸ਼ੁਰੂ ਹੋਈ ਤਾਂ ਸੰਭਲ 'ਚ ਹਾਲ ਹੀ 'ਚ ਹੋਈ ਹਿੰਸਾ ਨੂੰ ਲੈ ਕੇ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਸਮੇਤ ਲੋਕ ਸਭਾ 'ਚ ਲਗਭਗ ਪੂਰਾ ਵਿਰੋਧੀ ਧਿਰ ਕੁਝ ਦੇਰ ਦੇ ਲਈ ਵਾਕਆਊਟ ਕਰ ਗਿਆ।
ਤੇ ਰਾਜ ਸਭਾ ਐਮਪੀ ਰਾਘਵ ਚੱਢਾ ਨੇ ਸੰਸਦ ਦੇ ਵਿੱਚ ਪੋਲਿਊਸ਼ਨ ਦਾ ਮੁੱਦਾ ਚੱਕਿਆ। ਰਾਘਵ ਨੇ ਕਿਹਾ ਕਿ ਪ੍ਰਦੂਸ਼ਣ ਦੇ ਲਈ ਸਿਰਫ ਪਰਾਲੀ ਤੇ ਕਿਸਾਨ ਹੀ ਜ਼ਿੰਮੇਵਾਰ ਨਹੀਂ। ਉਹਨਾਂ ਕਿਹਾ ਕਿ ਪਰਾਲੀ ਸਾੜਨਾ ਕਿਸਾਨਾਂ ਦੀ ਮਜਬੂਰੀ ਹੈ। ਹਰਿਆਣਾ ਤੇ ਪੰਜਾਬ ਦੇ ਕਿਸਾਨਾਂ ਦੇ ਲਈ ਉਹਨਾਂ ਨੇ 2500 ਰੁਪਏ ਪ੍ਰਤੀ ਏਕੜ ਮੁਆਵਜ਼ੇ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਇਹਦੇ ਚੋਂ 2000 ਰੁਪਇਆ ਪ੍ਰਤੀ ਏਕੜ ਕੇਂਦਰ ਸਰਕਾਰ ਦੇਵੇ ਤੇ 500 ਰੁਪਇਆ ਸੂਬਾ ਸਰਕਾਰ ਦੇਵੇ, ਯਾਨੀ 500 ਰੁਪਇਆ ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਦੇਵੇ ਔਰ 2000 ਰੁਪਇਆ ਜਿਹੜਾ ਹੈ ਉਹ ਕੇਂਦਰ ਸਰਕਾਰ ਦੇਵੇ, ਫਿਰ ਪਰਾਲੀ ਦਾ ਮਸਲਾ ਹੱਲ ਕੀਤਾ ਜਾ ਸਕਦਾ ਹੈ।
दिल्ली से कहीं ज्यादा वायु प्रदूषण भागलपुर, मुजफ्फरनगर, नोएडा, हापुड़, विदिशा, भिवानी, भिवाड़ी, आगरा, फरीदाबाद जैसे इलाकों में है। लेकिन क्योंकि एयर पोल्यूशन का सारा दोष देश के किसान पर मढ़ा जाता है, आज मैं उस किसान की आवाज उठाना चाहता हूं। आईआईटी की एक स्टडी बताती है सर कि स्टबल बर्निंग एक कारण है एयर पोल्यूशन का, इकलौता कारण नहीं है। लेकिन फिर भी क्योंकि सारा दोष किसान को दिया जाता है, हम पूरा साल तो कहते हैं किसान हमारा भगवान है, हमारा अन्नदाता है, लेकिन जैसे ही नवंबर का महीना आता है हम कहते हैं कि किसान क्रिमिनल है, इसको जेल में डाल दिया जाए, इस पर फाइन लगाया जाए। इसीलिए मैं कहना चाहता हूं सर, कोई भी किसान जानबूझकर अपनी खुशी से पराली नहीं जलाता, मजबूरी में जलाता है। और इस साल तो हमारे सूबे पंजाब ने 70% से ज्यादा गिरावट देखी गई स्टबल बर्निंग के इंसिडेंट्स में, जहां।
ਤੇ ਉਧਰ ਦਿੱਲੀ ਦੇ ਵਿੱਚ ਬੀਜੇਪੀ ਨੇ ਹੱਲਾ ਬੋਲਿਆ। ਕੁਰਾਨ ਦੇ ਅਪਮਾਨ ਨੂੰ ਲੈ ਕੇ ਭਾਜਪਾ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਦੇ ਖਿਲਾਫ ਇਹ ਪ੍ਰਦਰਸ਼ਨ ਸੀ। ਨਰੇਸ਼ ਯਾਦਵ ਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਗਈ। ਦਰਅਸਲ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਮਾਮਲਾ ਹੈ। ਜੂਨ 2016 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਦੇ ਕਾਰਜਕਾਲ ਦੌਰਾਨ ਮਲੇਰਕੋਟਲਾ ਦੇ ਵਿੱਚ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਨਾਮਜ਼ਦ ਦਿੱਲੀ ਦੇ ਮਹਿਰੌਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਹੈ ਔਰ ਬੀਜੇਪੀ ਵੱਲੋਂ ਇਸੇ ਸੰਦਰਭ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ।
नरेश यादव ने जो कुरान शरीफ की बेअदबी करी है, हम उसके खिलाफ आज यहाँ पे सब इकट्ठा हुए हैं और हमारी मांग है कि नरेश यादव को फौरन उसके इस्तीफा दिया जाए।
कुरान पाक का अपमान नहीं सहेंगे हिंदुस्तान। अरविंद केजरीवाल का विधायक नरेश यादव ने कुरान पाक का अपमान किया है, ये बिल्कुल भी नहीं सहेंगे। और जब तक ये सस्पेंड नहीं होगा, जब तक इसी तरह धरना बर्खास्त नहीं होगा, सस्पेंड नहीं होगा, जब तक ये इसी तरह धरना प्रदर्शन चलते रहेंगे। अरविंद केजरीवाल को माफी मांगनी पड़ेगी, इसके विधायक को माफी मांगनी पड़ेगी। हमारे पवित्र कुरान के खिलाफ इसने अभद्र टिप्पणी करी है और इसको सस्पेंड करना पड़ेगा। जब तक ये धरना प्रदर्शन इसी तरह चलते रहेंगे।
ਤੇ ਫਿਲੌਰ ਪੁਲਿਸ ਨੇ ਨਸ਼ਾ ਤਸਕਰੀ ਅਤੇ ਆਰਮਜ਼ ਐਕਟ ਦੇ ਮਾਮਲੇ 'ਚ ਵਾਂਟਡ ਅਪਰਾਧੀ ਨੂੰ ਗ੍ਰਿਫਤਾਰ ਕੀਤਾ ਹੈ।
ਦਰਅਸਲ ਪੁਲਿਸ ਨੂੰ ਆਰੋਪੀ ਵਿਜੇ ਮਸੀਹ ਦੇ ਉੱਚੀ ਘਾਟੀ 'ਚ ਲੁਕੇ ਹੋਣ ਦੀ ਜਾਣਕਾਰੀ ਮਿਲੀ ਸੀ ਤੇ ਜਦੋਂ ਪੁਲਿਸ ਉਸ ਨੂੰ ਕਾਬੂ ਕਰਨ ਪਹੁੰਚੀ ਤਾਂ ਉਸ ਦੇ ਘਰ ਵਾਲਿਆਂ ਨੇ ਪੁਲਿਸ ਟੀਮ ਨੂੰ ਘੇਰ ਕੇ ਉਹਨਾਂ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ASI ਸਮੇਤ 4 ਪੁਲਿਸ ਕਰਮੀ ਜ਼ਖਮੀ ਹੋ ਗਏ।
ਹਾਂਜੀ, ਅਸੀਂ ਰੇਡ ਕੀਤੀ ਸੀ ਉੱਚੀ ਘਾਟੀ ਰਾਤ ਪੁਲਿਸ ਪਾਰਟੀ ਦੇ ਨਾਲ, ਤੇ ਜਦੋਂ ਰੇਡ ਕੀਤੀ ਆਪਾਂ ਉਹਨਾਂ ਨੇ ਇਕੱਠੇ ਹੋ ਕੇ ਪਰਿਵਾਰ ਨੇ ਤੇ ਜਿਹੜੇ ਲਾਗੇ ਉਹਨਾਂ ਦੇ ਹੈਗੇ ਆ ਘਰ, ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕੀਤਾ।
ਉਧਰ ਤਸਕਰ ਨੇ ਪੁਲਿਸ ਤੇ ਕੁੱਟਮਾਰ ਕਰਨ ਅਤੇ ਹੱਥ ਤੋੜਨ ਦੇ ਆਰੋਪ ਲਾਏ।
ਉਦੋਂ ਮੈਨੂੰ ਚੱਕ ਕੇ ਲੈ ਗਏ, ਜਾ ਕੇ ਉੱਥੇ ਮੇਰੀ ਬਾਂਹ ਲੱਤ ਤੋੜੀ ਆ ਮੇਰੀ ਉਹਨਾਂ ਨੇ, ਮੁਲਾਜ਼ਮਾਂ ਨੇ ਜੀ। ਮੁਲਾਜ਼ਮਾਂ ਬਾਂਹ ਲੱਤ ਤੋੜ ਦਿੱਤੀ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਸਾਰੇ ਕੈਮਰੇ ਤੋੜ ਦਿੱਤੇ ਆ। ਉਹ ਪੁਲਿਸ ਮੁਕਾਬਲਾ ਬਣਾਉਣਾ ਚਾਹੁੰਦੇ ਆ ਸਰ।
ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਉਹ ਛੱਤ ਤੋਂ ਛਾਲ ਮਾਰਦੇ ਦੌਰਾਨ ਜ਼ਖਮੀ ਹੋਇਆ ਹੈ।
ਸੀ ਜਿਸ ਸੰਬੰਧੀ ਵਿਜੇ ਮਸੀਹ ਜਿਸ ਨੇ ਛੱਤ ਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਉਹਦੇ ਸੱਟਾਂ ਵੱਜੀਆਂ ਸੀ।
ਕਾਬਲੇ ਗੌਰ ਹੈ ਕਿ ਵਿਜੇ ਮਸੀਹ ਤੇ ਪਹਿਲਾਂ ਤੋਂ 25 ਮਾਮਲੇ ਦਰਜ ਨੇ। ਉੱਥੇ ਹੀ ਪੁਲਿਸ ਤੇ ਹਮਲਾ ਕਰਨ ਵਾਲੇ 10 ਲੋਕਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ।
ਸਾਰੇ ਚੱਕਣੇ, ਸਾਰੇ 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 ਸਾਰੇ, ਕੱਲਾ ਕੱਲਾ ਚੱਕਾਂ।
ਤੇ ਖਬਰ ਬਰਨਾਲਾ ਤੋਂ, ਜਿੱਥੇ 5 ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ। ਦਰਅਸਲ ਇੱਕ ਅਵਾਰਾ ਪਸ਼ੂ ਇੱਕ ਗੱਡੀ ਦੇ ਅੱਗੇ ਆ ਗਿਆ ਸੀ। ਕਾਰ ਚਾਲਕ ਨੇ ਅਚਾਨਕ ਬ੍ਰੇਕ ਲਾ ਦਿੱਤੀ ਤੇ ਪਿੱਛੇ ਆ ਰਹੀਆਂ ਗੱਡੀਆਂ ਆਪਸ ਦੇ ਵਿੱਚ ਭਿੜ ਗਈਆਂ। ਹਾਦਸੇ 'ਚ ਹਾਲਾਂਕਿ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਬਰਨਾਲਾ ਤੋਂ ਲੁਧਿਆਣਾ ਕਾਰ ਚਾਲਕ ਜਾ ਰਿਹਾ ਸੀ, ਇੱਕ ਅਵਾਰਾ ਪਸ਼ੂ ਅੱਗੇ ਆਇਆ ਔਰ ਅਵਾਰਾ ਪਸ਼ੂ ਅੱਗੇ ਆਉਂਦੇ ਹੀ ਪਹਿਲੀ ਕਾਰ ਵਾਲੇ ਨੇ ਬ੍ਰੇਕ ਲਾ ਦਿੱਤੀ ਔਰ ਬਾਕੀ ਗੱਡੀਆਂ ਜਿਹੜੀਆਂ ਬਿਲਕੁਲ ਨਾਲ ਨੇੜੇ ਹੋ ਕੇ ਚੱਲ ਰਹੀਆਂ ਸੀ, ਉਹ ਗੱਡੀਆਂ ਆਪਣਾ ਬੈਲੈਂਸ ਨਹੀਂ ਸੰਭਾਲ ਸਕੀਆਂ ਤੇ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ। ਸੋ ਇਹ ਬਰਨਾਲਾ ਦੀਆਂ ਤਸਵੀਰਾਂ ਨੇ, ਜਿੱਥੋਂ ਲੁਧਿਆਣਾ ਨੂੰ ਇਹ ਗੱਡੀਆਂ ਜਾ ਰਹੀਆਂ ਸੀ ਤਾਂ ਪਹਿਲੀ ਗੱਡੀ ਦੇ ਅੱਗੇ ਅਵਾਰਾ ਪਸ਼ੂ ਆਇਆ ਤਾਂ 5 ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ। ਗੱਡੀਆਂ ਦੀ ਹਾਲਤ ਬਿਆਨ ਕਰ ਰਹੀ ਹੈ। ਜਿਹੜੀਆਂ ਗੱਡੀਆਂ ਵਿਚਕਾਰ ਫਸੀਆਂ ਨੇ ਉਹ ਅੱਗੇ ਪਿੱਛੇ ਦੋਨਾਂ ਥਾਵਾਂ ਤੋਂ ਡੈਮੇਜ ਹੋ ਗਈਆਂ ਔਰ ਪਹਿਲੀ ਗੱਡੀ ਔਰ ਆਖਰੀ ਗੱਡੀ ਇੱਕ ਸਾਈਡ ਤੋਂ ਡੈਮੇਜ ਹੋ ਗਈ।
ਗੱਡੀਆਂ ਨਾ ਬਰਨਾਲੇ ਤੋਂ ਲੁਧਿਆਣੇ ਜਾ ਰਹੀਆਂ ਸੀਗੀਆਂ, ਪੰਜ ਗੱਡੀ ਜੀ। ਫਸਟ ਗੱਡੀ ਸੀ ਜਿਹੜੀ, ਉਹਦੇ ਅੱਜ ਜਦੋਂ ਅਵਾਰਾ ਪਸ਼ੂ ਆ ਗਿਆ, ਉਹਦੇ ਇੱਕਦਮ ਬ੍ਰੇਕ ਲਗਾਤੀ। ਜਿਹੜੀਆਂ ਮਗਰ ਚਾਰ ਗੱਡੀਆਂ ਸੀ ਉਹ ਕੰਟਰੋਲ ਨਹੀਂ ਹੋਈਆਂ, ਤੇਜ਼ ਉਹ ਸੀਗੀਆਂ, ਉਹ ਆਪਸ ਵਿੱਚ ਭਿੜ ਗਈਆਂ ਨੇ। ਠੀਕ ਹੈ, ਇਹਦੇ ਮਾਮਲਾ ਇਹਨਾਂ ਦੋ ਗੱਡੀਆਂ ਦਾ ਤਾਂ ਕੰਪਰੋਮਾਈਜ਼ ਆਪਸ ਹੋ ਗਿਆ, ਦੋ ਐਗਰੀ ਨਹੀਂ ਹੋਏ।
ਰਿਹਾਇਸ਼ ਦਾ ਘਿਰਾਓ ਕੀਤਾ ਜਾ ਰਿਹਾ ਸੀ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਔਰ ਵਾਟਰ ਕੈਨਨ ਤੱਕ ਦਾ ਇਸਤੇਮਾਲ ਕੀਤਾ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ ਸੀ। ਤੇ ਤਰਨਤਾਰਨ ਦੇ ਕਸਬਾ ਸਰਹਾਲੀ ਕਲਾਂ 'ਚ ਇੱਕ ਨੌਜਵਾਨ ਦਾ ਕੁੱਟ-ਕੁੱਟ ਕੇ ਕਤਲ ਕਰ ਦਿੱਤਾ ਗਿਆ।
ਮ੍ਰਿਤਕ ਦੀ ਪਛਾਣ ਜਗਜੀਤ ਸਿੰਘ ਦੇ ਰੂਪ 'ਚ ਹੋਈ। ਆਰੋਪ ਨੇ ਕਿ ਜਗਜੀਤ ਸਿੰਘ ਦੇ ਇੱਕ ਮਹਿਲਾ ਨਾਲ ਨਜਾਇਜ਼ ਸਬੰਧ ਸੀ ਤੇ ਜਦੋਂ ਉਹ ਮਹਿਲਾ ਨੂੰ ਮਿਲਣ ਪਹੁੰਚਿਆ ਤਾਂ ਮਹਿਲਾ ਦੇ ਪਰਿਵਾਰ ਨੇ ਉਸ ਦੀ ਕੁੱਟਮਾਰ ਕਰਦੇ ਹੋਏ ਉਸ ਨੂੰ ਅਗਵਾ ਕਰ ਲਿਆ ਤੇ ਫਿਰ ਜ਼ਖਮੀ ਹਾਲਤ 'ਚ ਸੜਕ ਤੇ ਸੁੱਟ ਦਿੱਤਾ।
ਚੁੱਕ ਕੇ ਲੈ ਗਏ, ਕੁੱਟ ਮਾਰ ਕੇ ਮਗੂ ਲਾ ਕੇ ਸੁੱਟ ਗਏ।
ਕਿੰਨੇ ਦਿਨ ਹੋ ਗਏ ਕਿਡਨੈਪ ਕੀਤੇ ਨੂੰ?
ਇਹ ਪਰਸੋਂ ਹੋਇਆ ਜੀ ਇਹ ਕੰਮ। ਮੰਗ ਸਰ ਇਹੋ ਕਹਿੰਦੇ ਇਨਸਾਫ ਚਾਹੀਦਾ, ਬੱਚੇ ਨਿੱਕੇ ਨਿੱਕੇ ਬੱਚੇ, ਉਹਦੀ ਕੁੜੀ ਇੱਕ ਜੀ।
ਜ਼ਖਮੀ ਨੌਜਵਾਨ ਨੂੰ ਉਸ ਦੇ ਪਰਿਵਾਰ ਨੇ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ, ਪਰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਮੇਰੇ ਭਤੀਜੇ ਨੂੰ ਕੁਝ ਅਣਪਛਾਤੇ ਬੰਦੇ ਅਗਵਾ ਕਰਕੇ ਲੈ ਗਏ ਜੰਡਿਆਲਾ ਰੋਡ ਤੋਂ, ਤੇ ਉਹਦੀ ਬਾਅਦ ਚ ਪਤਾ ਲੱਗਾ ਵੀ ਡੈਥ ਹੈਗੀ ਆ, ਡੈਥ ਹੋ ਗਈ ਆ।
ਉਧਰ ਪੁਲਿਸ ਆਰੋਪੀਆਂ ਨੂੰ ਛੇਤੀ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਰਹੀ ਹੈ।
ਇਹਦੇ ਖਿਲਾਫ ਜਿਹੜਾ 200 ਤਿੰਨਾਂ ਜਣਿਆਂ ਦੇ ਖਿਲਾਫ 284 ਨੰਬਰ FIR 103 BNS ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਆਰੋਪੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤੇ ਖਬਰ ਲੁਧਿਆਣਾ ਤੋਂ, ਜਿੱਥੇ ਬੀਜੇਪੀ ਆਗੂ ਦੇ ਘਰ ਤੇ ਬਦਮਾਸ਼ਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ 5-7 ਬਦਮਾਸ਼ ਆਏ ਤੇ ਭਾਜਪਾ ਦੇ ਐਸਸੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਦੇ ਘਰ ਤੇ ਇੱਟਾਂ ਪੱਥਰ ਬਰਸਾਉਣੇ ਸ਼ੁਰੂ ਕਰ ਦਿੱਤੇ। ਇਹੀ ਨਹੀਂ, ਬਦਮਾਸ਼ਾਂ ਨੇ ਘਰ ਦੇ ਬਾਹਰ ਖੜੀ ਗੱਡੀ ਨੂੰ ਵੀ ਨੁਕਸਾਨ ਪਹੁੰਚਾਇਆ ਤੇ ਉਸ ਦੀ ਭੰਨਤੋੜ ਕੀਤੀ। ਬਦਮਾਸ਼ਾਂ ਦੇ ਇਸ ਹਮਲੇ 'ਚ 2 ਲੋਕ ਜ਼ਖਮੀ ਹੋਏ ਨੇ।
ਬਾਹਰ ਬੰਦੇ ਚੌਂਕ 'ਚ ਬੈਠੇ ਸੀਗੇ, ਉਹ ਇੱਜੜ ਦਾ ਜਿਹੜੇ ਇੱਕਦਮ ਆਇਆ ਇੱਟਾਂ ਮਾਰਦੇ ਹੋਏ ਹੈ ਜੀ, ਤੇ ਉਹਨਾਂ ਕੋਲ ਦਾਤ ਵਗੈਰਾ ਅਸਲਾ ਵੀ ਸੀਗਾ, ਸਾਰਾ ਕੁਛ ਸੀਗਾ। ਉਹਨੂੰ ਆ ਕੇ ਨਾਂ ਲੈ ਕੇ, ਮੇਰਾ ਨਾਂ ਲੈ ਕੇ ਗਾਲਾਂ ਗੂਲਾਂ ਕੱਢੀਆਂ ਮੁਹੱਲੇ 'ਚ। ਫਿਰ ਆ ਗੱਡੀ ਭੰਨਤੀ, ਔਰ ਜੇ ਮੁਹੱਲੇ ਵਾਲੇ ਨਾ ਉਸ ਟਾਈਮ ਖੜਦੇ ਤੇ ਸ਼ਾਇਦ ਸਾਡਾ ਕੋਈ ਨੁਕਸਾਨ, ਜਾਨੀ ਨੁਕਸਾਨ ਵੀ ਹੋਣਾ ਸੀ।
ਹਮਲੇ ਤੋਂ ਬਾਅਦ ਪੁਲਿਸ ਵੀ ਪਹੁੰਚੀ, ਮਾਮਲਾ ਦਰਜ ਕਰਦੇ ਹੋਏ ਤਫਤੀਸ਼ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਹਮਲੇ ਵੇਲੇ ਬੀਜੇਪੀ ਨੇਤਾ ਘਰ 'ਚ ਮੌਜੂਦ ਨਹੀਂ ਸਨ। ਹਾਲਾਂਕਿ ਹਮਲਾ ਕਿਸ ਨੇ ਤੇ ਕਿਉਂ ਕੀਤਾ, ਇਹ ਬਦਮਾਸ਼ਾਂ ਦੇ ਗਿਰਫਤ 'ਚ ਆਉਣ ਤੋਂ ਬਾਅਦ ਹੀ ਸਾਫ਼ ਹੋ ਪਾਏਗਾ। ਤੇ ਕਪੂਰਥਲਾ ਦੇ ਵਿੱਚ ਖੂਨ ਦੇ ਰਿਸ਼ਤੇ ਤਾਰ-ਤਾਰ ਹੋਏ ਨੇ, ਜਿੱਥੇ ਇੱਕ ਪੁੱਤ ਨੇ ਆਪਣੇ ਪਿਓ ਦਾ ਹੀ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ। ਆਪਣੇ ਸਾਥੀਆਂ ਦੇ ਨਾਲ ਮਿਲ ਕੇ ਪੁੱਤ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਮਸਲਾ ਜ਼ਮੀਨ ਦਾ ਸੀ ਔਰ ਜ਼ਮੀਨ ਦੇ ਲਾਲਚ ਦੇ ਵਿੱਚ ਪਿਤਾ ਦਾ ਕਤਲ ਹੋਇਆ। ਸਾਥੀ ਜਿਨ੍ਹਾਂ ਨੂੰ ਨਾਲ ਲਾਇਆ ਸੀ, ਉਹਨਾਂ ਨੂੰ 4 ਲੱਖ ਰੁਪਏ ਦਾ ਲਾਲਚ ਦਿੱਤਾ ਸੀ, ਜਿਨ੍ਹਾਂ ਤੋਂ ਇਹ ਕਤਲ ਕਰਵਾਇਆ ਗਿਆ। ਪੁਲਿਸ ਨੇ ਹੁਣ ਪੁੱਤ ਸਮੇਤ 4 ਮੁਲਜ਼ਮ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਦੱਸ ਦਈਏ ਕਿ ਵਾਰਦਾਤ 1 ਦਸੰਬਰ ਦੀ ਹੈ। ਮਾਮਲੇ 'ਚ ਕਾਰਵਾਈ ਕਰਦਿਆਂ ਪੁਲਿਸ ਨੇ ਪੁੱਤ ਸਮੇਤ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਤੇਜ਼ਧਾਰ ਹਥਿਆਰਾਂ ਨਾਲ ਉਸ ਸ਼ਖਸ ਦਾ ਕਤਲ ਕੀਤਾ ਗਿਆ ਸੀ।
ਤੇ ਖਬਰ ਨੰਗਲ ਤੋਂ। ਨੰਗਲ 'ਚ ਵਿਦੇਸ਼ੀ ਪੰਛੀਆਂ ਦੇ ਘੱਟ ਗਿਣਤੀ 'ਚ ਆਉਣ ਨਾਲ ਵਾਤਾਵਰਣ ਪ੍ਰੇਮੀਆਂ ਦੀ ਚਿੰਤਾ ਵੱਧ ਗਈ ਹੈ, ਤਾਂ ਉੱਥੇ ਹੀ ਪਠਾਨਕੋਟ 'ਚ ਗਿੱਧਾਂ ਦੇ ਲਈ ਇੱਕ ਰੈਸਟੋਰੈਂਟ ਖੋਲ੍ਹਿਆ ਗਿਆ ਹੈ। ਸਰਦੀਆਂ ਸ਼ੁਰੂ ਹੁੰਦੇ ਹੀ ਨੰਗਲ ਨੈਸ਼ਨਲ ਵੈਟਲੈਂਡ ਦਾ ਇਲਾਕਾ ਵਿਦੇਸ਼ੀ ਮਹਿਮਾਨਾਂ ਦੀ ਚਹਿਚਹਾਟ ਨਾਲ ਗੂੰਜਣ ਲੱਗਦਾ ਹੈ। ਇਹ ਵਿਦੇਸ਼ੀ ਮਹਿਮਾਨ ਰੂਸ, ਸਾਈਬੇਰੀਆ, ਅਫਗਾਨਿਸਤਾਨ ਵਰਗੇ ਮੁਲਕਾਂ ਤੋਂ ਆਉਂਦੇ ਨੇ, ਜਿੱਥੇ ਠੰਡ ਦੇ ਸਮੇਂ 'ਚ ਉਹਨਾਂ ਦਾ ਜਿਉਣਾ ਮੁਸ਼ਕਲ ਹੋ ਜਾਂਦਾ ਹੈ। ਪਰ ਜਿਸ ਤਰ੍ਹਾਂ ਨਾਲ ਇੱਥੇ ਆਉਣ ਵਾਲੇ ਵਿਦੇਸ਼ੀ ਪੰਛੀਆਂ ਦੀ ਗਿਣਤੀ ਘਟ ਰਹੀ ਹੈ, ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਮਾਹਿਰ ਪ੍ਰਦੂਸ਼ਣ ਅਤੇ ਨਜਾਇਜ਼ ਕਬਜ਼ਿਆਂ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾ ਰਹੇ ਨੇ।
ਪਾਣੀ ਦੇ ਵਿੱਚ ਜਿਹੜਾ ਗੰਧਲਾਪਣ ਆਉਂਦਾ, ਮਿਲਾਵਟ ਆਉਂਦੀ, ਜਿਹੜੀ ਉਹਦੀ ਕਲੀਨਲੀਨੈਸ ਹੈ ਉਹ ਖਤਮ ਹੁੰਦੀ, ਇਹਦਾ ਵੀ ਪੰਛੀਆਂ ਦੇ ਜਿਹੜੇ ਆਮਦ ਤੇ ਬਹੁਤ ਵੱਡਾ ਪ੍ਰਭਾਵ ਪਿਆ।
ਉਧਰ ਪਠਾਨਕੋਟ ਜੰਗਲੀ ਜੀਵ ਮੰਡਲ ਵੱਲੋਂ ਗਿੱਧਾਂ ਦੇ ਖਾਣ ਪੀਣ ਅਤੇ ਰਹਿਣ ਦੇ ਲਈ ਵਿਸ਼ੇਸ਼ ਇੰਤਜ਼ਾਮ ਕੀਤਾ ਗਿਆ ਹੈ। ਇਸ ਸਪੈਸ਼ਲ ਪ੍ਰੋਜੈਕਟ ਨੂੰ ਗਿੱਧਾਂ ਦਾ ਰੈਸਟੋਰੈਂਟ ਨਾਮ ਦਿੱਤਾ ਗਿਆ ਹੈ। ਦਰਅਸਲ ਗਿੱਧ ਲਗਾਤਾਰ ਲੁਪਤ ਹੋ ਰਹੇ ਨੇ, ਅਜਿਹੇ 'ਚ ਇਹਨਾਂ ਗਿੱਧਾਂ ਨੂੰ ਬਚਾਉਣਾ ਇੱਕ ਵੱਡੀ ਚੁਣੌਤੀ ਹੈ।
ਤੇ ਸਾਡੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਇਹਨਾਂ ਨੂੰ ਇਹ ਜਿਹੜਾ ਜਿੱਥੇ ਅਸੀਂ ਰੈਸਟੋਰੈਂਟ ਬਣਾਇਆ, ਇੱਥੇ ਲਾਗੇ ਕੋਈ ਵੀ ਹਾਈਵੇ ਨਹੀਂ ਹੈਗਾ।
ਕਾਬਲੇ ਗੌਰ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਵਧਦਾ ਸ਼ਹਿਰੀਕਰਨ ਅਤੇ ਗਲੋਬਲ ਵਾਰਮਿੰਗ ਦੇ ਚੱਲਦੇ ਪੰਛੀਆਂ ਦੀਆਂ ਕਈ ਪ੍ਰਜਾਤੀਆਂ ਲੁਪਤ ਹੋਣ ਦੀ ਕਗਾਰ ਤੇ ਨੇ, ਜਿਨ੍ਹਾਂ ਦੇ ਸੰਰਖਣ ਦੇ ਲਈ ਵਣ ਜੀਵ ਵਿਭਾਗ ਅਤੇ ਵਾਤਾਵਰਣ ਪ੍ਰੇਮੀਆਂ ਵੱਲੋਂ ਲਗਾਤਾਰ ਕਦਮ ਚੱਕੇ ਜਾ ਰਹੇ ਨੇ। ਤੇ ਫਰਕ ਤਾਂ ਪੈਂਦਾ ਹੈ ਚ ਫਿਲਹਾਲ ਇੰਨਾ ਹੀ, ਇੱਕ ਛੋਟੇ ਜਿਹੇ ਬ੍ਰੇਕ ਦਾ ਵੇਲਾ ਹੈ, ਜਲਦ ਵਾਪਸ ਆਉਂਦੇ।